ਇੱਥੇ ਗੁਰਦੁਆਰਾ ਸਾਹਿਬ ਪਾਤਸ਼ਾਹ ਨੌਵੀਂ ਦੇ ਵਿੱਚ ਗੁਰਦੁਆਰਾ ਮਸਤੂਆਣਾ ਸਾਹਿਬ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਨਕਲ ਕਰਨ ਦੇ ਮਾਮਲੇ ਦੇ ਵਿੱਚ ਮਰਨ ਵਰਤ ਤੇ ਬੈਠੇ ਪੰਥਕ ਚੇਤਨਾ ਮੰਚ ਦੇ ਕਨਵੀਨਰ ਜਥੇਦਾਰ ਫੱਗੂਆਣਾ ਨੂੰ ਅੱਜ ਦੂਜੇ ਦਿਨ ਦੇ ਵਿੱਚ ਗੁਰਦੁਆਰਾ ਪ੍ਰਬੰਧਕਾਂ ਨੇ ਗੁਰਦੁਆਰੇ ਤੋਂ ਬਾਹਰ ਬਿਠਾ ਦਿੱਤਾ। ਇੱਥੇ ਉਹਨਾਂ ਦੇ ਵੱਲੋਂ ਲਗਾਤਾਰ ਧਰਨਾ ਦਿੱਤਾ ਜਾ ਰਿਹਾ ਤੇ ਨਾਲ ਹੀ ਮਰਨ ਵਰਤ ਰੱਖਿਆ ਗਿਆ ਹੈ। ਜਿੱਥੇ ਕੱਲ੍ਹ ਤੋਂ ਉਹਨਾਂ ਨੇ ਮਰਨ ਵਰਤ ਜਾਰੀ ਰੱਖਿਆ ਸੀ, ਉੱਥੇ ਹੀ ਉਹਨਾਂ ਨੇ ਦੋਸ਼ ਲਾਇਆ ਕਿ ਉਹ ਸੰਵੇਦਨਸ਼ੀਲ ਮਸਲੇ ਸੰਬੰਧੀ ਸ਼ਾਂਤਮਈ ਰੂਪ ਦੇ ਵਿੱਚ ਮਰਨ ਵਰਤ ਤੇ ਬੈਠੇ ਹਨ, ਪਰ ਗੁਰਦੁਆਰਾ ਪ੍ਰਬੰਧਕਾਂ ਨੇ ਉਹਨਾਂ ਨੂੰ ਬਾਹਰ ਸੜਕ ਤੇ ਬਿਠਾ ਦਿੱਤਾ ਹੈ। ਉੱਥੇ ਲਗਾਏ ਬੈਨਰ ਨੂੰ ਵੀ ਪਾੜ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਅੱਜ ਦੀ ਘਟਨਾ ਤੋਂ ਜ਼ਾਹਿਰ ਹੋ ਗਿਆ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਗੁਰਦੁਆਰਾ ਮਸਤੂਆਣਾ ਸਾਹਿਬ ਟਰਸਟ ਦੇ ਚੇਅਰਮੈਨ ਆਪਸੀ ਸਹਿਮਤੀ ਦੇ ਨਾਲ ਮਸਤੂਆਣਾ ਸਾਹਿਬ ਵਿਖੇ ਦਰਬਾਰ ਸਾਹਿਬ ਦੀ ਨਕਲ ਨੂੰ ਕਾਇਮ ਰੱਖਣਾ ਚਾਹੁੰਦੇ ਨੇ। ਉਹਨਾਂ ਨੇ ਕਿਹਾ ਕਿ ਸੜਕ ਕਿਨਾਰੇ ਜੇ ਉਹਨਾਂ ਨਾਲ ਕੋਈ ਹਾਦਸਾ ਵਾਪਰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਪ੍ਰਬੰਧਕਾਂ ਦੀ ਹੋਵੇਗੀ। ਦੂਜੇ ਪਾਸੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਭਵਾਨੀਗੜ੍ਹ ਦੇ ਮੈਨੇਜਰ ਜਗਜੀਤ ਸਿੰਘ ਨੇ ਦੱਸਿਆ ਹੈ ਕਿ ਜੇਕਰ ਜਥੇਦਾਰ ਫੱਗੂਆਣਾ ਨੇ ਮਰਨ ਵਰਤ ਮਸਤੂਆਣਾ ਸਾਹਿਬ ਨਾਲ ਸੰਬੰਧਿਤ ਮਾਮਲੇ ਤੇ ਰੱਖਿਆ ਹੈ ਤਾਂ ਧਰਨਾ ਵੀ ਉੱਥੇ ਹੀ ਦੇਣਾ ਚਾਹੀਦਾ ਹੈ। ਉਹਨਾਂ ਨੇ ਜਥੇਦਾਰ ਫੱਗੂਵਾਲਾ ਨੂੰ ਸਿਰਫ ਗੁਰਦੁਆਰੇ ਦੀ ਹਦੂਦ ਅੰਦਰ ਧਰਨਾ ਲਗਾਉਣ ਤੋਂ ਰੋਕਿਆ ਸੀ ਅਤੇ ਸਲੀਕੇ ਦੇ ਨਾਲ ਉਹਨਾਂ ਨੂੰ ਬਾਹਰ ਬਿਠਾਇਆ ਸੀ। ਇਸ ਦੇ ਨਾਲ ਹੀ ਉਹ ਜਿੱਥੇ ਹੁਣ ਧਰਨੇ ਤੇ ਬੈਠੇ ਨੇ, ਉੱਥੇ ਹੀ ਹਰਜਿੰਦਰ ਸਿੰਘ Dhami, ਪਰਮਿੰਦਰ ਸਿੰਘ ਢੀਂਡਸਾ ਤੇ ਵਰਦੇ ਨਜ਼ਰ ਆਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਬਾਰੇ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਆ ਚੂੜੀਆਂ Dhami ਜੀ ਨੂੰ, ਇਹ ਚੂੜੀਆਂ ਪਰਮਿੰਦਰ ਢੀਂਡਸਾ ਜੀ ਨੂੰ, ਕਿਉਂਕਿ ਦਰਬਾਰ ਸਾਹਿਬ ਦੀ ਨਕਲ ਤੁਸੀਂ ਬਣਾ ਰਹੇ ਹੋ। ਤੁਹਾਡਾ ਡੈਡੀ ਤਾਂ ਹੁਣ ਬੈੱਡ ਤੇ ਹੈ, ਤੁਹਾਡਾ ਡੈਡੀ ਤਾਂ ਹੁਣ ਬੈੱਡ ਤੇ ਹੈ ਇਸ ਗੱਲ ਦੇ ਲਈ, ਤੇ ਤੁਸੀਂ ਆਪਣੀ ਗੱਲ ਹੈ ਜਿਹੜੀ ਉਹਨੂੰ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ ਉਹ ਤੁਸੀਂ ਦੇਖ ਲਓ। ਮੈਂ Dhami ਜੀ ਨੂੰ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਮੈਂ ਉਹਨਾਂ ਨੂੰ ਵੀ ਇਹ ਚੂੜੀਆਂ ਦਾ ਇੱਕ ਪੈਕੇਜ ਹੈ ਜਿਹੜਾ ਭੇਜਾਂਗਾ, ਕਿਉਂਕਿ ਚੂੜੀਆਂ ਪਾ ਲੈਣੀਆਂ ਚਾਹੀਦੀਆਂ ਨੇ। ਜਿਸ ਤਰ੍ਹਾਂ ਗੁਰੂ ਕਲਗੀਧਰ ਪਾਤਸ਼ਾਹ ਨੂੰ ਕੋ ਸਿੰਘ ਮਹਾ ਸਿੰਘ ਹੋਰੀ ਛੱਡ ਕੇ ਭੱਜਿਆ ਸੀ, ਅੱਜ ਤੁਸੀਂ ਖਾਲਸਾ ਪੰਥ ਦੇ ਮੈਦਾਨ ਦੇ ਵਿੱਚੋਂ ਭੱਜ ਰਹੇ ਹੋ। ਮੈਂ ਤੁਹਾਨੂੰ, ਉਹ ਬੀਬੀਆਂ ਨੇ ਤੁਹਾਨੂੰ ਭੇਜੀਆਂ ਸੀ ਚੂੜੀਆਂ ਮਹਾ ਸਿੰਘ ਹੋਰਾਂ ਨੂੰ, ਮੈਂ ਤੁਹਾਨੂੰ ਚੂੜੀਆਂ ਭੇਜ ਰਿਹਾ। ਸੋ ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ, ਮੈਂ ਧੰਨਵਾਦ ਕਰਦਾ ਸਾਰੇ ਸਮੁੱਚੇ ਮੀਡੀਏ ਦਾ।
ਭੇਜ ਕਿਸ ਤਰੀਕੇ ਨਾਲ ਰਹੇ ਹੋ ਤੁਸੀਂ ਇਹਨੂੰ?
ਮੈਂ ਪਾਰਸਲ ਕਰਕੇ ਭੇਜਾਂਗਾ ਜੀ, ਪਾਰਸਲ ਕਰਕੇ ਭੇਜਾਂਗਾ। ਪਹਿਲਾਂ ਵੀ ਮਿਲੀਆਂ ਨੇ ਸਾਡੇ ਵੱਲੋਂ ਭੇਜੀਆਂ ਚੂੜੀਆਂ, ਪਹਿਲਾਂ ਵੀ ਮਿਲੀਆਂ ਨੇ ਇਹਨਾਂ ਬੇਸ਼ਰਮ ਲੋਕਾਂ ਨੂੰ। ਮੈਂ ਪੁੱਛਣਾ ਚਾਹੁੰਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਤੇ Dhami ਜੀ ਨੂੰ ਵੀ ਹੋਰ ਕੀ ਨਾਸ ਮਾਰੋਗੇ ਕੌਮ ਦਾ? ਤੁਸੀਂ ਸ਼ਰਮ ਕਰੋ। ਕੀ ਮੇਰੀ ਮੌਤ, ਮੈਨੂੰ ਮੌਤ ਨਾਲ ਕੋਈ ਫਰਕ ਨਹੀਂ ਪੈਂਦਾ, ਕੀ ਮੇਰੀ ਮੌਤ ਤੋਂ ਬਾਅਦ ਤੁਸੀਂ ਸਾਰਾ ਕੁਝ ਇਹ ਭਾਂਡਾ ਭੰਨੋਗੇ?
ਇਹ ਸਾਰਾ ਕੁਝ ਮੈਨੂੰ ਇਹ ਮਹਿਸੂਸ ਹੋ ਰਿਹਾ ਕਿਉਂਕਿ ਜਿਹੜੇ ਤਰੀਕੇ ਦੇ ਨਾਲ Dhami ਜੀ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਹੈ ਭਵਾਨੀਗੜ੍ਹ ਗੁਰਦੁਆਰਾ ਸਾਹਿਬ, ਮੇਰਾ ਸਮਾਨ ਇਹਨਾਂ ਨੇ ਬਾਹਰ ਸੁੱਟਿਆ, ਮੇਰੀ ਰਜਾਈ ਬਿਸਤਰਾ ਮੇਰਾ ਬਾਹਰ ਸੁੱਟਿਆ, ਮੈਨੂੰ ਧੱਕੇ ਨਾਲ ਡਿਊਟੀ ਦੇ ਵਿੱਚੋਂ ਬਾਹਰ ਕੱਢਿਆ। ਇਹ ਸਾਰਾ ਕੁਝ ਸੀਗਾ ਜਿਹੜਾ ਇਹ ਕਿਉਂ ਵਾਪਰਿਆ? Dhami ਜੀ ਦੇ ਹੁਕਮਾਂ ਤੇ ਵਾਪਰਿਆ। ਮੈਂ ਉਹਨਾਂ ਨੂੰ ਪੁੱਛਣਾ ਚਾਹਾਂਗਾ ਇਹ ਵੀ ਤੁਹਾਡੇ ਕੋਲੇ ਕੋਈ ਹੱਕ ਨਹੀਂ ਰਹਿ ਜਾਂਦਾ ਸਿੱਖ ਕਹਾਉਣ ਦਾ, ਕਿਉਂਕਿ ਜੇ ਦਰਬਾਰ ਸਾਹਿਬ ਸਭ ਤੋਂ ਵੱਡਾ ਚੈਲੰਜ ਹੈ ਸਿੱਖ ਪੰਥ ਲਈ, ਜੇ ਤੁਸੀਂ ਦਰਬਾਰ ਸਾਹਿਬ ਦੀ ਨਕਲੇ ਬਰਦਾਸ਼ਤ ਕਰ ਲਈ, ਤੁਹਾਡੇ ਮੈਨੇਜਰ ਦਾ ਮੈਨੂੰ ਬਾਹਰ ਕੱਢਣਾ, ਮੇਰੀਆਂ ਫਲੈਕਸਾਂ ਪਾੜਨੀਆਂ, ਮੈਂ ਤਾਂ ਇੱਕੋ ਗੱਲ ਮੰਗਦਾ ਸੀ, ਫਲੈਕਸ ਦੇ ਪਿੱਛੇ ਲਿਖਿਆ ਵੀ ਇੱਕ ਕੱਚਾ ਚਿੱਠਾ ਵਾਈਟ ਪੇਪਰ ਜਾਰੀ ਕਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਜੇ ਵਾਈਟ ਪੇਪਰ ਨਹੀਂ ਜਾਰੀ ਕਰਨਾ ਤਾਂ ਫਿਰ ਤੁਹਾਡਾ ਇਹ ਅਹੁਦੇ ਤੇ ਟਿਕੇ ਰਹਿਣ ਦਾ ਕੋਈ ਹੱਕ ਨਹੀਂ। Dhami ਜੀ ਅਸਤੀਫਾ ਦੇ ਦਿਓ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਅਸਤੀਫਾ ਦੇ ਦਿਓ ਤੇ ਚੂੜੀਆਂ ਪਾ ਕੇ ਘਰ ਨੂੰ ਜਾਓ। ਤੁਹਾਡਾ ਕੋਈ ਸਵਾਲ ਹੈ ਸਮੁੱਚੀ ਪ੍ਰੈਸ ਦਾ, ਉਹਦਾ ਮੈਂ ਜਵਾਬ ਦੇਣ ਦੇ ਲਈ।
ਸੰਗਰੂਰ ਦੀਆਂ ਸਿੱਖ ਜਥੇਬੰਦੀਆਂ, ਸੁਸਾਇਟੀਆਂ ਉਹ ਨਹੀਂ ਆਈਆਂ, ਉਹਨਾਂ ਦਾ ਕੀ ਕਾਰਨ ਲੱਗਦਾ ਆਪ ਜੀ ਨੂੰ?
ਫਿਰ ਇਸ ਗੱਲ ਦਾ ਜਵਾਬ ਸਿੱਖ ਜਥੇਬੰਦੀਆਂ ਤੋਂ ਪੁੱਛੋ ਤਾਂ ਵਧੀਆ ਗੱਲ ਹੈ, ਕਿਉਂਕਿ ਉਹ ਵੀ ਸਿੱਖ ਨੇ, ਮੈਂ ਵੀ ਇੱਕ ਸਧਾਰਨ ਸਿੱਖ ਹਾਂ, ਉਹ ਤਾਂ ਜਥੇਬੰਦੀਆਂ ਵਾਲੇ ਲੋਕ ਨੇ। ਕੱਲ ਦਲਜੀਤ ਸਿੰਘ ਜੀ ਬਿੱਟੂ ਆ ਕੇ ਗਏ ਨੇ, ਬੜੇ ਆਪਦੇ ਆਪ ਨੂੰ ਖਾਲਿਸਤਾਨੀ ਕਹਾਉਂਦੇ ਨੇ, ਲੇਕਿਨ ਉਹ ਸੰਤ ਆਤਰ ਸਿੰਘ ਨੂੰ ਸਰਧਾ ਦੇ ਫੁੱਲ ਭੇਟ ਕਰਕੇ ਮੁੜ ਗਏ ਭਾਈ ਦਲਜੀਤ ਸਿੰਘ ਜੀ ਬਿੱਟੂ, ਲੇਕਿਨ ਉਹਨਾਂ ਨੂੰ ਨਕਲੀ ਹਰਮੰਦਰ ਨਹੀਂ ਦਿਖਿਆ। ਕਿਉਂ? ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਬੇਟਾ ਆਇਆ ਉੱਥੇ, ਕੀ ਉਹਨੂੰ ਨਕਲੀ ਹਰਮੰਦਰ ਨਹੀਂ ਦਿਖਿਆ? ਉੱਥੇ ਬੜੇ ਬੜੇ ਸਾਧ ਸੰਤ ਕਹਾਉਣ ਵਾਲੇ ਆਏ ਨੇ। ਇਸ ਦਾ ਮਤਲਬ ਇਹ ਹੈ ਵੀ ਜਿੰਨੇ ਮਸਤੂਆਣੇ ਦੀ ਸਟੇਜ ਦੇ ਉੱਤੇ ਕੱਲ ਗਏ ਨੇ, ਸਮੇਤ ਗਿਆਨੀ ਹਰਪ੍ਰੀਤ ਸਿੰਘ, ਉਹ ਸਾਰੇ ਦਰਬਾਰ ਸਾਹਿਬ ਦੀ ਨਕਲ ਮਸਤੂਆਣੇ ਬਣ ਰਹੀ ਦੇ ਹਮਾਇਤੀ ਨੇ। ਮੇਰਾ ਦੋਸ਼ ਨਹੀਂ, ਇਹ ਸਾਰਾ ਕੁਝ ਜੱਗ ਜ਼ਾਹਰ ਹੋ ਗਿਆ।
Jathedar ਜੀ, ਤੁਹਾਨੂੰ ਇਹ ਨਹੀਂ ਲੱਗਦਾ ਹੈਗਾ ਵੀ ਜਿਹੜਾ ਇਹ ਤੁਸੀਂ ਇੱਥੇ ਸੰਘਰਸ਼ ਸ਼ੁਰੂ ਕੀਤਾ ਹੈ, ਤਾਂ ਉਹਨਾਂ ਨੂੰ ਦਿਖਾਉਣ ਵਾਸਤੇ ਤੁਹਾਨੂੰ ਇਹ ਸੰਘਰਸ਼ ਮਸਤੂਆਣਾ ਸਾਹਿਬ ਸ਼ੁਰੂ ਕਰਨਾ ਚਾਹੀਦਾ ਸੀ?
ਮਸਤੂਆਣਾ ਸਾਹਿਬ ਇਹ ਸੰਘਰਸ਼ ਦਾ ਮੈਂ ਨਹੀਂ ਚਾਹੁੰਦਾ ਵੀ ਸਿੱਖ ਭਾਈਚਾਰਾ ਆਪਸ ਦੇ ਵਿੱਚ ਉੱਥੇ ਮਹਾਭਾਰਤ ਹੋਵੇ।
ਤੇ ਮਹਾਭਾਰਤ ਕੀ ਹੋਣੀ, ਤੁਸੀਂ ਆਪਦੀ ਗੱਲ ਤਾਂ ਰੱਖ ਸਕਦੇ ਸੀ ਨਾ ਉੱਥੇ।
ਪਤਾ ਲੱਗਦਾ ਨਾ ਲੋਕਾਂ ਨੂੰ ਜੀ।
ਆਪਣੀ ਗੱਲ ਉੱਥੇ ਨਹੀਂ ਰੱਖੀ ਜਾ ਸਕਦੀ। ਉੱਥੇ ਜਿਹੜੇ ਮਹੰਤ ਨੇ, ਨਰੈਣੂ ਮਹੰਤ ਨੇ, ਉਹਨਾਂ ਦਾ ਤੇ ਸਿੱਖ ਸੰਗਤ ਦਾ, ਸਾਡੇ ਸਾਥੀਆਂ ਦਾ ਉੱਥੇ ਟਕਰਾਅ ਹੋ ਜਾਣਾ। ਉਹ ਟਕਰਾਅ ਤੋਂ ਬਾਅਦ ਹੋਰ ਟਕਰਾਅ ਵਧੂਗਾ। ਮੈਂ ਨਹੀਂ ਚਾਹੁੰਦਾ ਕਿ ਪੰਜਾਬ ਦੀ ਧਰਤੀ ਤੇ ਲਹੂ ਲੁਹਾਨ ਹੋਵੇ। ਇਹ ਲਹੂ ਲੁਹਾਨ ਕਰਾਉਣਾ ਚਾਹੁੰਦੇ ਨੇ। ਇਹ
ਨਹੀਂ, ਤੁਸੀਂ ਕਿਹੜੇ ਸਾਥੀਆਂ ਦੀ ਗੱਲ ਹੈ? ਤੁਸੀਂ ਇਕੱਲੇ ਦਾ ਸੰਘਰਸ਼ ਲੜ ਰਹੇ ਹੋ।
ਕੱਲਾ ਨਹੀਂ ਜੀ, ਮੈਂ ਇੱਕ ਭੁਲੇਖਾ, ਮੇਰੇ ਪਿੱਛੇ ਬਹੁਤ ਸਿੰਘਾਂ ਦੀ ਫੌਜ ਹੈ। ਮੇਰੇ ਮਰਨ ਤੋਂ ਬਾਅਦ ਮੈਨੂੰ ਗਰੰਟੀ ਹੈ, ਵੀ ਇੱਥੇ ਕੀ ਹੋਣਾ ਹੈ, ਲੇਕਿਨ ਮੈਂ ਉਸ ਗੱਲ ਨੂੰ ਲੰਬਾ ਟਾਲ ਰਿਹਾ। ਇਸ ਗੱਲ ਦੀ ਗਰੰਟੀ ਹੈ।
ਕਿਹੜੇ ਸਿੰਘ ਹੋ ਸਕਦੇ ਨੇ ਤੁਹਾਡੇ ਨਾਲ ਜੀ?
ਸਾਰੇ ਸਮੁੱਚਾ ਸਿੱਖ ਭਾਈਚਾਰਾ ਮੇਰੇ ਨਾਲ ਹੈ। ਇੱਥੇ ਬਹਿ ਕੇ ਮੇਰੇ ਨਾਲ ਸਾਰੇ ਗੱਲਾਂ ਕਰਕੇ ਗਏ ਨੇ। ਮੈਨੂੰ ਡਿਊਟੀ ਚੋਂ ਕੱਢਣ ਦਾ ਮਤਲਬ ਇਹ ਹੈ,
ਨਾਲ ਕਿਉਂ ਨਹੀਂ ਬੈਠ ਰਹੇ ਤੁਹਾਡੇ ਜੀ ਉਹ?
ਨਾਲ ਬੈਠਣ ਨੂੰ ਕਿਸੇ ਨੂੰ ਇਤਰਾਜ਼ ਨਹੀਂ, ਲੇਕਿਨ ਮੈਂ ਹੀ ਨਹੀਂ ਬੈਠਣ ਦੇ ਰਿਹਾ। ਇਹ ਗੱਲ 'ਚ ਕੋਈ ਦੋ ਰਾਇਆ ਨਹੀਂ, ਮੈਂ ਕਿਸੇ ਨੂੰ ਵੀ ਨਾਲ ਨਹੀਂ ਬੈਠਣ ਦੇ ਰਿਹਾ। ਤੜਕੇ ਦਾ ਮੇਰੇ ਕੋਲ 100 ਬੰਦਾ ਆ ਕੇ ਮੇਰੇ ਕੋਲ ਸਨੈਪਸ ਪਏ ਨੇ, ਮੈਂ ਫੋਟੋਆਂ ਖਿੱਚੀਆਂ ਨੇ, 100 ਬੰਦਾ ਆ ਕੇ ਬੈਠ ਕੇ ਗਿਆ, ਅਕਾਲੀ Jathedar ਵੀ ਆ ਕੇ ਬੈਠ ਕੇ ਗਏ ਨੇ, ਲੇਕਿਨ ਮੈਂ ਕਿਸੇ ਨੂੰ ਇਜਾਜ਼ਤ ਨਹੀਂ ਦਿੰਦਾ।
ਨਹੀਂ, ਉਹਨਾਂ ਨੇ ਇੱਕ ਵਫਦ ਦੇ ਰੂਪ 'ਚ ਨਹੀਂ ਗੱਲ ਕਰਨੀ ਚਾਹੀਦੀ?
ਹੈ ਜੀ,
ਇੱਕ ਵਫਦ ਦੇ ਰੂਪ ਦੇ ਵਿੱਚ ਇੱਥੋਂ ਅੰਮ੍ਰਿਤਸਰ ਜਾ ਕੇ ਗੱਲ ਤਾਂ ਕਰ ਲਈ ਜਾਣੀ ਚਾਹੀਦੀ ਹੈ ਵੀ Jathedar ਭੱਗੂਵਾਲਾ ਉੱਥੇ ਬੈਠਾ ਹੈ, ਤਾਂ ਅਸੀਂ ਉਹਨਾਂ ਤੱਕ ਗੱਲ ਪਹੁੰਚਣੀ ਦਾ ਫਰਜ਼ ਬਣਦਾ ਨਾ।
ਇਹ ਮੇਰੇ ਬਹੁਤ ਹੀ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵਫਦਾਂ ਦੀ ਗੱਲ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਹੈ। ਉਹਨਾਂ ਨੂੰ ਕਲੀਅਰ ਹੋ ਗਿਆ, ਲੇਕਿਨ ਉਹਨਾਂ ਨੂੰ ਇੱਕ ਗੱਲ ਇਹ ਵੀ ਕਲੀਅਰ ਹੈ ਵੀ ਸ਼ਾਇਦ ਇਹ ਟਲ ਜੇ, ਇਹ ਗੱਲ ਟਲ ਜੇ, ਪਰ ਇਹ ਗੱਲ ਟਲਣ ਵਾਲੀ ਨਹੀਂ, ਕਿਉਂਕਿ ਤੀਸਰਾ ਦਿਨ ਹੈ। ਮੈਂ ਪਾਣੀ ਤੱਕ ਨੂੰ ਮੂੰਹ ਨਹੀਂ ਲਾਇਆ, ਮੈਂ ਇੱਥੇ ਸੜਕ ਦੇ ਉੱਤੇ ਬੈਠਾ।
ਇਹ ਟਲਣ ਦਾ ਤੁਹਾਡਾ ਨਿੱਜੀ ਮਸਲਾ ਤਾਂ ਕੋਈ ਹੈ ਨਹੀਂ, ਸਿੱਖ ਪੰਥ ਦਾ ਮਸਲਾ।
ਨਹੀਂ ਮੈਂ ਕਿਹੜਾ ਉੱਥੇ ਜੀ ਮਹੰਤ ਲੱਗਣਾ, ਮੈਂ ਕਿਹੜਾ ਉੱਥੇ ਮੈਨੇਜਰ ਲੱਗਣਾ।
ਉਹੀ ਗੱਲ ਆ,
ਮੈਂ ਤਾਂ ਦਰਬਾਰ ਸਾਹਿਬ ਦੀ ਨਕਲ, ਗੁਰਦੁਆਰਾ ਸਾਹਿਬ ਦੀ 400 ਏਕੜ ਜ਼ਮੀਨ ਕਿਉਂ ਦੱਬੀ ਹੋਈ ਹੈ? ਸਰਦਾਰ ਸੁਖਦੇਵ ਸਿੰਘ ਢੀਂਡਸੇ ਨੇ, ਹਰਪ੍ਰੀਤ ਸਿੰਘ ਜੀ ਢੀਂਡਸਾ ਸਾਹਿਬ ਦੇ ਖੇਮੇ ਜਾ ਕੇ ਕਿਵੇਂ ਖੜ ਗਏ? ਮੇਰਾ ਇਹ ਵੱਡਾ ਸਵਾਲ ਨਵਾਂ ਨਿਕਲਿਆ ਹੈ।
ਅਗਰ ਮਸਤੂਆਣੇ ਦੀ ਗੱਲ ਕਰੀਏ ਤਾਂ ਕੱਲ ਨੂੰ ਹੋਰ ਵੀ ਨਕਲ ਬਣ ਸਕਦੀ ਹੈ ਦਰਬਾਰ ਸਾਹਿਬ ਦੀ, ਕਿਤੇ ਵੀ ਬਣ ਸਕਦੀ ਹੈ ਫਿਰ ਪੰਜਾਬ 'ਚ ਇਸ ਮਸਲੇ ਨੂੰ ਲੈ ਕੇ ਜੇਕਰ ਗੱਲ ਕਰੀਏ।
ਬਣ ਸਕਦੀ ਹੈ, ਪਰ ਸਿੱਖ ਨਹੀਂ ਬਣਨ ਦੇਣਗੇ।
ਉਹੀ ਤਾਂ ਰੋਕ ਰਹੇ ਨੇ।
ਪਰ ਇੱਥੇ ਕਿਉਂ ਬਣਨ ਦਿੱਤੀ ਗਈ ਹੈ?
ਇੱਥੇ ਬਣਨ ਤੋਂ ਰੋਕਣ ਲਈ ਤਾਂ ਬੈਠੇ ਹਾਂ ਅਸੀਂ, ਬਣਨ ਤੋਂ ਰੋਕਣ ਲਈ ਉਹ ਬੈਠਾ, ਇੱਥੇ ਖੂਨ ਮੰਗਦੀ ਹੈ। ਮੈਂ ਕਿਹਾ ਪਹਿਲਾਂ ਵੀ ਪਰਸੋਂ ਵੀ ਗੱਲ ਕੀਤੀ ਸੀ, ਗੁਰੂ ਕਲਗੀਧਰ ਪਾਤਸ਼ਾਹ ਦੇ ਪਿਤਾ ਜੀ ਨੇ ਦਿੱਲੀ ਜਾ ਕੇ ਆਪਣਾ ਸੀਸ ਕਟਾਇਆ ਸੀ। ਜੇ ਗੁਰੂ ਤੇਗ ਬਹਾਦਰ ਦਿੱਲੀ ਨਾ ਜਾਂਦੇ ਤਾਂ ਸੁੰਨਤ ਹੋਤੀ ਸਭ ਕੀ। ਮੈਂ ਇੱਥੇ ਸੀਸ ਕਟਾਉਣ ਲਈ ਗੁਰੂ ਕਲਗੀਧਰ ਪਾਤਸ਼ਾਹ ਦਾ ਪੁੱਤਰ, ਗੁਰੂ ਤੇਗ ਬਹਾਦਰ ਦਾ ਪੋਤਰਾ ਹੋਣ ਦੇ ਨਾਤੇ ਮੈਂ ਕਹਿ ਰਿਹਾ ਵੀ ਮੈਂ ਇੱਥੇ ਸੀਸ ਕਟਾਵਾਂਗਾ ਤੇ ਸਾਡੇ ਸਿੱਖਾਂ ਨੂੰ ਹੋਸ਼ ਆ ਜਾਣੀ।
ਜਿਵੇਂ ਆਪ ਜੀ ਨੇ ਕਿਹਾ ਕਿ ਆਪ ਜੀ ਨਾਲ ਕਈ ਸਿੰਘ ਹੈਗੇ ਨੇ, ਪਰ ਕਿਸੇ ਦੀ ਵੀ ਕੋਈ ਸਟੇਟਮੈਂਟ ਸਾਡੇ ਸਾਹਮਣੇ ਨਹੀਂ ਆਇਆ ਅਜੇ ਤੱਕ।
ਸਟੇਟਮੈਂਟ ਤਾਂ ਇੱਥੋਂ ਦਾ ਮੈਨੇਜਰ ਜਿਹੜਾ ਖਾਂਦਾ ਗੁਰੂ ਘਰ ਦਾ ਤੇ ਰਾਖੀ ਇਹ ਉਹ ਕੁੱਤੇ ਨੇ ਜਿਹੜੇ ਰਾਖੀ ਮਸੀਤੇ ਜਾ ਕੇ ਕਰਦੇ ਨੇ, ਖਾਂਦੇ ਗੁਰੂ ਘਰ ਦਾ ਨੇ। ਸਾਰੇ ਸਾਡੇ ਲੀਡਰ ਖਾਂਦੇ ਤਾਂ ਗੁਰੂ ਘਰ ਦਾ ਨੇ।
ਨਹੀਂ ਨਹੀਂ, ਜਿਹੜੇ ਆਪ ਜੀ ਨਾਲ ਖੜੇ ਨੇ ਉਹਨਾਂ ਦੀ ਸਟੇਟਮੈਂਟ ਨਹੀਂ ਆਈ।
ਉਹ ਮੈਂ ਉਹਨਾਂ ਨੂੰ ਨੰਗੇ ਨਹੀਂ ਕਰਨਾ ਚਾਹੁੰਦਾ। ਪੁਲਿਸ ਤਸ਼ੱਦਦ ਮੇਰੇ ਤੇ ਪਤਾ ਕਿੰਨੇ ਮੁਕੱਦਮੇ ਚੱਲਦੇ ਨੇ ਸੁਖਦੇਵ ਸਿੰਘ ਢੀਂਡਸਾ ਵੱਲੋਂ? ਮਸਤੂਆਣਾ ਸਾਹਿਬ ਤੇ ਜਾਲੀ 420 ਦੇ ਮੁਕੱਦਮੇ ਦਰਜ ਕਰਾਏ ਹੋਏ ਨੇ। ਮੇਰਾ ਮਹੀਨੇ ਦੇ ਵਿੱਚ 3 ਦਿਨ ਮੇਰੇ ਕੋਰਟਾਂ ਦੇ ਵਿੱਚ ਲੰਘ ਜਾਂਦੇ ਨੇ ਮਹੀਨੇ ਦੇ ਵਿੱਚ,
ਇਹ ਧਰਨਾ ਕਿੰਨਾ ਚਿਰ ਜਾਰੀ ਰਹੇਗਾ ਹੁਣ?
ਜਿੰਨਾ ਚਿਰ ਮੇਰਾ ਸਵਾਸ ਚੱਲਦਾ।